ਅਸੀਂ ਜੀ ਕਮਿਊਨਿਸਟ ਪਾਰਟੀ ਵੱਲੋਂ ਇਸ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਵੀ ਇਹ ਬਹੁਤ ਮਾੜੀ ਘਟਨਾ ਹੋਈ ਆ। ਪੂਰਾ ਦੇਸ਼ ਇਹਦੇ ਦੁੱਖ ਦੇ, ਖੁਦ ਕਸ਼ਮੀਰ ਦੇ ਲੋਕ ਵੀ ਸ਼ਾਮਲ ਨੇ। ਪਰ ਦੂਜਾ ਸਵਾਲ ਜਿਹੜਾ ਕਿਸੇ ਵੇਲੇ ਮੁੱਖ ਮੰਤਰੀ ਹੁੰਦੇ, ਮਤਲਬ ਮੋਦੀ ਸਾਹਿਬ ਨੇ ਉਠਾਇਆ ਸੀ ਜਦੋਂ, ਉਦੋਂ ਘਟਨਾਵਾਂ ਵਾਪਰਦੀਆਂ ਸੀ, ਚਾਰ ਸਵਾਲ ਕੀਤੇ ਸੀ। ਅੱਜ ਉਹ ਸਵਾਲਾਂ ਦਾ ਜਵਾਬ ਮੋਦੀ ਸਾਹਿਬ ਨੂੰ ਵੀ ਦੇਣਾ ਚਾਹੀਦਾ, ਜਦੋਂ ਉਹਨੇ ਪ੍ਰਧਾਨ ਮੰਤਰੀ ਨੂੰ ਇਹ ਕਿਹਾ ਸੀ, ਮਨਮੋਹਨ ਸਿੰਘ ਨੂੰ, ਵੀ ਇਹ ਚਾਰ ਗੱਲਾਂ ਵੀ ਫੌਜ ਤੁਹਾਡੀ, ਇੰਟੈਲੀਜੈਂਸੀ ਤੁਹਾਡੀ ਤੇ ਵਿਦੇਸ਼ੀ ਫੰਡ ਦੇ ਉੱਤੇ ਤੁਹਾਡਾ ਕੰਟਰੋਲ, ਫਿਰ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ ਕਿਉਂ ਨੇ? ਇੰਨੀ ਫੌਜ ਲਾਉਣ ਦੇ ਬਾਵਜੂਦ ਉੱਥੇ ਇੱਕ ਵੀ ਬੰਦਾ ਮਤਲਬ ਫੌਜ ਦਾ ਨਾ ਹੋਵੇ, ਜਿੱਥੇ 2000 ਮਤਲਬ ਆਪਣਾ ਟੂਰਿਸਟ ਗਿਆ ਹੋਵੇ। ਲਾਜ਼ਮੀ ਇਹ ਸਵਾਲ ਅੱਜ ਸਾਡੇ ਸਾਰਿਆਂ ਨੂੰ ਪੁੱਛਣਾ ਚਾਹੀਦਾ। ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ ਨਾਗਰਿਕਾਂ ਦੀ ਰਾਖੀ ਕਰਨਾ। 56 ਇੰਚ ਦਾ ਸੀਨਾ ਕਿਹਾ ਸੀ, ਸਾਰੇ ਦੇ ਸਾਰੀ ਤਾਕਤ ਇਹਨਾਂ ਕੋਲੇ ਆ, ਤਾਂ ਅੱਜ ਕਿਉਂ ਘਟਨਾਵਾਂ ਵਾਪਰ ਰਹੀਆਂ ਨੇ? ਅਸੀਂ ਮਤਲਬ ਸਮੁੱਚੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਹਨਾਂ ਦਾ ਮਕਸਦ ਦੰਗੇ ਫੈਲਾਉਣਾ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਮਿਲ ਕੇ ਇੱਕ ਦੂਜੇ ਨਾਲ ਕੰਮ ਕਰੀਏ।
ਦੇਖੋ, ਬਹੁਤ ਦੁੱਖ ਦੀ ਘੜੀ ਹੈ। ਸਾਡੇ ਦੇਸ਼ ਦੇ ਕੁਝ ਉਹ ਨਾਗਰਿਕ ਜਿਨ੍ਹਾਂ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਆਪਣੇ ਪਰਿਵਾਰਕ ਮਾਹੌਲ ਦੇ ਵਿੱਚ ਸਾਡੇ ਦੇਸ਼ ਦਾ ਇੱਕ ਹਿੱਸਾ ਜਿਹੜਾ ਜੰਮੂ ਐਂਡ ਕਸ਼ਮੀਰ ਹੈ, ਉੱਥੇ ਘੁੰਮਣ ਗਏ ਸੀ ਪਰਿਵਾਰਾਂ ਨਾਲ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਨੂੰ ਹਿੰਦੂ ਕਹਿ ਕੇ ਨਿਸ਼ਾਨਾ ਬਣਾਇਆ ਗਿਆ। ਇਹ ਹੋਰ ਵੀ ਇੱਕ ਬੜੀ ਘਿਨਾਉਣੀ ਹਰਕਤ ਹੈ। ਇਹਦੇ ਨਾਲ ਸਮਾਜ ਦੇ ਵਿੱਚ ਇੱਕ ਵੱਡਾ ਪਾੜਾ ਪਾਉਣ ਦੀ ਕੋਸ਼ਿਸ਼ ਹੈ। ਸੋ ਸਾਡੀ ਸਾਰੀਆਂ ਸਰਕਾਰਾਂ ਨੂੰ, ਸਾਡੀ ਭਾਰਤ ਦੀ ਸਰਕਾਰ ਨੂੰ ਵੀ, ਬਾਹਰਲੀਆਂ ਸਰਕਾਰਾਂ ਨੂੰ ਵੀ ਇਹੀ ਬੇਨਤੀ ਹੈ ਕਿ ਸਮੁੱਚੇ ਅੱਤਵਾਦ ਨੂੰ ਜਿਹੜਾ ਹੈ ਉਹ ਨੱਥ ਪਾਈ ਜਾਵੇ। ਇਹ ਬੇਦੋਸ਼ੇ ਜਿਹੜੇ ਆਮ ਨਾਗਰਿਕ ਮਾਰੇ ਜਾ ਰਹੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ। ਉਹਨਾਂ ਦੀ ਰੱਖਿਆ ਕਰਨੀ ਤੁਹਾਡਾ ਹੱਕ ਬਣਦਾ ਹੈਗਾ। ਜਦੋਂ ਉਹ ਹਿੰਦੂ ਕਹਿ ਕੇ ਮਾਰੇ ਜਾਂਦੇ ਨੇ, ਉਹ ਹੋਰ ਵੀ ਹਿਰਦੇ ਵਲੂੰਧਰੇ ਜਾਂਦੇ ਨੇਗੇ। ਇਹ ਬਹੁਤ ਮਾੜੀ ਘਟਨਾ ਹੈਗੀ ਹੈ, ਪਰ ਅਸੀਂ ਇਸ ਵੇਲੇ ਜਿਹੜਾ ਹੈ ਇਸ ਗੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ ਕਿ ਹਰ ਧਰਮ ਦੇ ਬੰਦੇ ਸਾਡੇ ਨਾਲ ਖੜ੍ਹੇ ਨੇ। ਇਸ ਵੇਲੇ ਸਿੱਖ ਧਰਮ ਦੇ ਵੀ, ਮੁਸਲਿਮ ਧਰਮ ਦੇ ਵੀ, ਹਰ ਬੰਦੇ ਸਾਡੇ ਨਾਲ ਖੜ੍ਹੇ ਨੇ। ਅਸੀਂ ਇਸ ਗੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ, ਪਰ ਇਸ ਨੂੰ ਪੂਰੀ ਤਰ੍ਹਾਂ ਨੱਥ ਪਾਉਣੀ ਤੇ ਨਾਗਰਿਕਾਂ ਦੀ ਸੁਰੱਖਿਅਤਾ, ਸਪੈਸ਼ਲੀ ਹਿੰਦੂਆਂ ਦੀ ਸੁਰੱਖਿਅਤਾ, ਉਹ ਵੀ ਇੱਕ ਹਿੰਦੁਸਤਾਨ ਦੇਸ਼ ਦੇ ਵਿੱਚ ਜਿਹੜੀ ਰੱਖਣੀ ਆ, ਉਹ ਸਰਕਾਰਾਂ ਦਾ ਕੰਮ ਹੈ। ਸੋ ਸਮੁੱਚੇ ਵਰਲਡ ਨੂੰ, ਸਮੁੱਚੇ ਦੇਸ਼ ਨੂੰ ਬੇਨਤੀ ਇਹ ਹੈ ਕਿ ਇਹਨਾਂ ਨੂੰ ਦੱਬ ਕੇ ਜਿਹੜੀ ਨੱਥ ਪਾਣੀ ਚਾਹੀਦੀ ਹੈ, ਤਾਂ ਜੋ ਕਿ ਲੋਕ ਆਪਣੀ ਜ਼ਿੰਦਗੀ ਨੂੰ ਬਿਨਾਂ ਡਰ ਤੋਂ ਨਿਰਵਾਹ ਕਰ ਸਕਣ ਤੇ ਇੱਕ ਦੇਸ਼ ਦੀ ਤਰੱਕੀ ਦੇ ਵਿੱਚ ਇੱਕ ਚੰਗਾ ਹਿੱਸਾ ਪਾ ਸਕਣ। ਅੱਜ ਸਾਡੇ ਵੌਇਸ ਆਫ ਮਾਨਸਾ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿੱਥੇ ਸ਼ਹਿਰ ਵਾਸੀਆਂ ਨੇ ਬਹੁਤ ਹੀ ਭਰਵਾਂ ਸਾਥ ਦਿੱਤਾ, ਜਿੱਥੇ ਮੈਂ ਇਕੱਲੇ ਇਕੱਲੇ ਬੰਦੇ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਸਾਂਝੇ ਕੰਮ ਦੇ ਵਿੱਚ ਇਸ ਜਿਹੜਾ ਗੈਰ ਮਨੁੱਖੀ ਵਰਤਾਰਾ ਹੋਇਆ, ਗੈਰ ਜ਼ਿੰਮੇਵਾਰ ਵਰਤਾਰਾ ਹੋਇਆ, ਇੰਨੇ ਲੋਕ ਜਿਹੜੇ ਹੈ ਸਾਡੇ ਉੱਥੇ ਸ਼ਹੀਦ ਹੋ ਗਏ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਹੈ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਇਹ ਕੀਤਾ ਹੈ, ਉਹਨਾਂ ਦਾ ਕੱਖ ਨਾ ਰਹੇ। ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ, ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦਾ। ਧੰਨਵਾਦ ਜੀ।